ਲੈ, ਪਿੰਦਰ ਤੇ ਇੱਥੇ ਬੈਠੀ ਆ। ਮੈਂ ਤੈਨੂੰ ਇੱਥੇ ਆਵਾਜ਼ਾਂ ਮਾਰ ਕੇ ਗਈ, ਕੋਈ ਆਵਾਜ਼ ਨਹੀਂ ਕਿਸੇ ਨੇ ਦਿੱਤੀ। ਫੇਰ ਹਾਰ ਕੇ ਮੈਂ ਉੱਪਰ ਵੇਖਣ ਚਲ ਗਈ।
ਉੱਤੇ ਸੀ ਕੋਈ?
ਤੇ ਕੁਲਜੀਤ ਉੱਪਰ ਹੀ ਆ।
ਅੱਛਾ, ਮੈਂ ਤੇ ਉਹ ਹਵੇਲੀ ਵੱਲ ਨੂੰ ਚਲੇ ਗਈ ਸੀ ਮਾੜਾ ਜਿਹਾ ਗੇੜਾ ਮਾਰਨ, ਤੇ ਫੇਰ ਉਧਰੋਂ ਮੈਨੂੰ ਹਰਗੁਣ ਆਵਾਜ਼ਾਂ ਮਾਰਨ ਲੱਗ ਪਿਆ ਤੇ ਮੈਂ ਬਾਹਰ ਨੂੰ ਚਲੇ ਗਈ।
ਅੱਛਾ, ਨਹੀਂ ਮੈਨੂੰ ਦਿਖੀ ਨਹੀਂ ਨਾ। ਤੇ ਉੱਪਰ ਬੂਟੇ ਸਾਰੇ ਸੁੱਕੇ ਪਏ ਵਾ, ਉਹ ਵਿੱਚ ਤੁਰੀ ਫਿਰਦੀ ਸੀਗੀ ਤੇ ਉਹਨੇ ਇਹ ਨਹੀਂ ਸੋਚਿਆ ਵੀ ਮੈਂ ਪਾਣੀ ਪੂਣੀ ਪਾ ਦਾਂ ਵਿੱਚ।
ਤੇ ਦੀਦੀ ਦੁਪਹਿਰ ਲੱਗੀ, ਦੁਪਹਿਰੇ ਥੋੜੀ ਪਾਣੀ ਪਾਈਦਾ ਆ, ਸਵੇਰੇ ਸਵੇਰੇ ਪਾਣੀ ਪਾਈਦਾ ਜਾਂ ਸ਼ਾਮ ਨੂੰ ਪਾਣੀ ਪਾਉਣਾ ਸੀਗਾ।
ਪਿੰਦਰ, ਪਾਣੀ ਦੀ ਕਿਹੜੀ ਗੱਲ ਆ, ਜਦੋਂ ਮਰਜ਼ੀ ਬੰਦਾ ਪਾ ਦੇਵੇ। ਹੁਣ ਉੱਪਰ ਖੜੀ ਸੀਗੀ, ਪਾਣੀ ਦਾ ਵੇਖੀ ਜਾਂਦੀ ਸੀ ਤੇ ਪਾਣੀ ਪਾ ਦਿੰਦੀ।
ਦੀਦੀ, ਉਹ ਜੇ ਹੁਣ ਧੁੱਪੇ ਪਾਣੀ ਪਾਊਗੀ ਤੇ ਉਹ ਜਿਹੜੇ ਸੜੇ ਆ ਉਹਨਾਂ ਨੇ ਹੋਰ ਸੜ ਜਾਣਾ, ਤੇ ਨਾਲੇ ਉਹ ਪਾਣੀ ਦੁੱਖੋਂ ਥੋੜੀ ਸੜੇ ਆ, ਮੀਂਹ ਇੰਨਾ ਪੈਂਦਾ ਰਿਹਾ ਨਾ, ਉਹਨਾਂ ਦੀਆਂ ਜੜ੍ਹਾਂ ਹਿੱਲ ਗਈਆਂ ਆ। ਤੇ ਹੁਣ ਮਿੱਟੀ ਮੁੱਟੀ ਲਾਈ ਆ, ਕੋਈ ਗੱਲ ਨਹੀਂ, ਹੋ ਜਾਣੇ ਹਰੇ, ਖਾਦ ਖੂਦ ਪਾਵਾਂਗੇ ਨਾ, ਉਹਨਾਂ ਨੇ ਸਹੀ ਹੋ ਜਾਣਾ ਆ।
ਓਦਾਂ ਨਾ ਤੂੰ ਕਿਸੇ ਗੱਲ 'ਚ ਨਾ ਵਾਰੇ ਨਹੀਂ ਆਉਣ ਦਿੰਦੀ। ਚੱਲ ਛੱਡ ਪਰਾਂ। ਉਹ ਕਹਿੰਦੇ ਸੀ ਕੁਲਜੀਤ ਕਹਿੰਦੀ ਤੇਰੀ ਭੈਣ ਦਾ ਵਿਆਹ ਵਾ।
ਹਾਂ ਦੀਦੀ, ਮੇਰੀ ਭੈਣ ਦਾ ਵਿਆਹ ਈ।
ਅੱਛਾ, ਕੀ ਕਰਦਾ ਪ੍ਰਾਹੁਣਾ?
ਪ੍ਰਾਹੁਣਾ ਕੈਨੇਡਾ ਆ।
ਅੱਛਾ ਅੱਛਾ।
ਹਾਂ।
ਚੱਲ ਵਧੀਆ ਹੋਇਆ ਨਾ।
ਆਹੋ, ਅੱਜ ਹੀ ਫੋਨ ਆਇਆ ਸੀ ਮੰਮੀ ਦਾ। ਤੇ ਮੈਂ ਦੀਦੀ ਨੂੰ ਕਹਿਣ ਡਈ ਸੀ, ਮੈਂ ਕਿਹਾ ਕੱਪੜੇ ਕੁਪੜੇ ਬਣਾ ਕੇ ਦਿਓ ਹੁਣ ਮੈਨੂੰ ਸੋਹਣੇ।
ਆਹੋ, ਫਿਰ ਵਧੀਆ ਕੱਪੜੇ ਬਣਵਾਈ ਕਿ ਉਹ ਨਾ ਹੋਵੇ ਮੈਂ ਮਾੜੇ ਮੋਟੇ ਤੇ ਲੈ ਦੇਣ।
ਨਹੀਂ, ਮਾੜੇ ਮੋਟੇ ਨਹੀਂ, ਦੀਦੀ ਕਹਿਣ ਡਏ ਸੀਗੇ ਕਿ ਵਧੀਆ ਕੱਪੜੇ ਬਣਾ ਕੇ ਦਊਂਗੀ ਤੈਨੂੰ।
ਮੇਰੀ ਓਦਾਂ ਇੱਕ ਗੱਲ ਸੁਣ ਵੀ ਤੇਰਾ ਘਰ ਵਾਲਾ ਵੀ ਬਾਹਰ ਆ ਨਾ, ਉਹਦੀ ਕਮਾਈ ਆ ਤੇ ਕੱਪੜੇ ਤੂੰ ਨਾ ਮੰਗ ਕੇ ਲੈਣ ਡਈ ਇਹਨਾਂ ਤੋਂ।
ਤੇ ਕਿਉਂ, ਕੀ ਹੋਇਆ? ਮੰਗ ਕੇ ਕਾਹਤੋਂ ਲੈਣ ਡਈ ਆ? ਉਹ ਤਾਂ ਚੱਲ ਘਰ ਦੇ ਮੈਂਬਰ ਆ, ਵੱਡੇ ਮੈਂਬਰ ਆ, ਤੇ ਉਹਨਾਂ ਨੂੰ ਤੇ ਤੁਹਾਨੂੰ ਪਤਾ ਫਿਰ ਮੰਗਣਾ ਤਾਂ ਪੈਂਦਾ ਹੀ, ਏਦਾਂ ਕਹਿਣਾ ਹੀ ਪੈਂਦਾ। ਆਪਾਂ ਆਪਣੇ ਮੰਮੀ ਡੈਡੀ ਤੋਂ ਵੀ ਤਾਂ ਮੰਗ ਕੇ ਲਈਦੇ।
ਨਹੀਂ ਤੇ ਤੂੰ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਮੈਨੂੰ ਪੈਸੇ ਪਾ ਤੇ ਮੈਂ ਵਧੀਆ ਸੂਟ ਲਵਾਂ।
ਲੈ, ਘਰ ਵਾਲਾ ਪੈਸੇ ਪਾਉਂਦਾ ਹੀ ਆ, ਭਾਜੀ ਨੂੰ ਕਿੰਨੇ ਪੈਸੇ ਪਾਉਂਦਾ ਉਹ।
ਭਾਜੀ ਨੂੰ ਹੀ ਪਾਉਂਦਾ, ਤੈਨੂੰ ਤੇ ਸ਼ਦੈਣੇ ਪਾਉਂਦਾ।
ਲੈ ਦੱਸ, ਇਹ ਚ ਦੀਦੀ ਸ਼ਦੈਣਾ ਵਾਲੀ ਕਿਹੜੀ ਗੱਲ ਆ, ਹੈਂ? ਸ਼ਦੈਣਾ ਵਾਲੀ ਤੇ ਕੋਈ ਗੱਲ ਨਹੀਂ ਆ, ਭਾਜੀ ਮੈਨੂੰ ਵਾਧੂ ਪੈਸੇ ਦਿੰਦੇ ਆ। ਜਦੋਂ ਮੈਂ ਕਿਤੇ ਜਾਣਾ ਆਉਣਾ ਹੁੰਦਾ ਨਾ, ਮੈਂ ਤਾਂ ਕਦੀ ਮੰਗੇ ਵੀ ਨਹੀਂ ਉਹਨਾਂ ਤੋਂ, ਉਹ ਆਪਣੇ ਆਪ ਹੀ ਮੈਨੂੰ ਫੜਾ ਦਿੰਦੇ ਹੁੰਦੇ ਆ।
ਤੇ ਹੁਣ ਇਹ ਸੂਟ ਤੇ ਤੂੰ ਮੰਗ ਕੇ ਲੈਣ ਡਈ ਫਿਰ।
ਉਹ ਤੇ ਦੀਦੀ ਦਾ ਮਾਣ ਜਿਹਾ ਕਰਨਾ ਪੈਂਦਾ ਆ ਨਾ ਫਿਰ, ਉਹ ਵੱਡੀ ਜਗ੍ਹਾ ਤੇ ਆ ਤੇ ਉਹ ਤੇ ਫਿਰ ਮਾਣ ਕਰਦੀ ਮੈਂ ਉਹਨਾਂ ਦਾ। ਇਹ ਥੋੜੀ ਜੇ ਮੈਂ ਨਾ ਮੰਗਦੀ ਤੇ ਉਹਨੇ ਮੈਨੂੰ ਲੈ ਕੇ ਨਹੀਂ ਸੀ ਦੇਣੇ, ਉਹਨੇ ਤਾਂ ਵੀ ਲੈ ਦੇਣੇ ਸੀ।
ਇੱਕ ਗੱਲ ਹੈਗੀ ਆ, ਤੁਸੀਂ ਦੋਵਾਂ ਜੀਆਂ ਨੇ ਨਾ ਮਾਣ ਕਰਦੇ ਕਰਦੇ ਲੁੱਟੇ ਜਾਣਾ ਜੀ।
ਕਿਤੇ ਨਹੀਂ ਲੁੱਟੇ ਜਾਂਦੇ ਦੀਦੀ, ਇੰਨੀ ਟੈਨਸ਼ਨ ਨਾ ਲਿਆ ਕਰੋ। ਕਿੱਥੋਂ ਵੇਖ ਲਓ ਤੁਸੀਂ ਚੱਲ ਕੇ ਆਉਨੇ ਆ, ਤੇ ਇੰਨੀ ਟੈਨਸ਼ਨ ਨਾ, ਜੇ ਤੁਹਾਨੂੰ ਕੁਛ ਹੋ ਗਿਆ ਤੇ ਫਿਰ ਭਾਜੀ ਨੇ ਤਾਂ ਸਾਨੂੰ ਪੁੱਛਣਾ ਨਾ ਆ ਕੇ ਵੀ ਤੁਹਾਡੇ ਘਰੇ ਆਈ ਸੀ, ਉਹਨੂੰ ਕੀ ਹੋ ਗਿਆ?
ਕੋਈ ਗੱਲ ਨਹੀਂ, ਕੋਈ ਨਹੀਂ ਪੁੱਛਦਾ ਹੈਗਾ ਮੈਨੂੰ।
ਤੇ ਮੇਰੀ ਗੱਲ ਸੁਣੋ, ਤੇ ਹੁਣ ਤੁਸੀਂ ਪਹਿਲਾਂ ਉੱਪਰ ਗਏ, ਇੰਨੀ ਧੁੱਪ ਦੇ ਵਿੱਚ ਉੱਪਰ ਖੜੇ ਰਹੇ ਹੋਣੇ ਆ, ਤੇ ਹੁਣ ਮੇਰੇ ਨਾਲ ਲੱਗੇ, ਕੋਈ ਪਾਣੀ ਧਾਣੀ ਪਿਆਵਾਂ ਕਿ ਨਾ?
ਨਹੀਂ, ਤੂੰ ਰਹਿਣ ਦੇ ਪਾਣੀ ਧਾਣੀ।
ਹਾਂ।
ਤੇ ਤੂੰ ਨਾ ਆਪਣੇ ਘਰ ਦਾ ਚਿੰਤਾ ਕਰ।
ਆਏ ਹੈ, ਚਿੰਤਾ ਨੂੰ ਕੀ ਆ, ਮੇਰਾ ਘਰ ਕਿਹੜਾ ਕਿਤੇ ਭੱਜਾ ਚੱਲਾ ਆ।
ਨਹੀਂ, ਇਹ ਭੱਜਣ ਵਾਲੀ ਗੱਲ ਵਾ, ਮੇਰਾ ਨਾ ਹੁਣ ਤਜਰਬਾ ਵਾ।
ਮੈਂ ਤੁਹਾਨੂੰ ਤਜਰਬਾ ਦੱਸਣ ਡਈ ਆ ਤੈਨੂੰ ਤੇ ਤੂੰ ਮੰਨਦੀ ਨਹੀਂ ਹੈਗੀ ਤੇ ਬਾਅਦ 'ਚ ਤੂੰ ਨਾ ਪਛਤਾਉਣਾ ਵਾ। ਚੱਲ ਮੈਂ ਜਾਂਦੀ ਆ ਫਿਰ।
ਹਾਏ, ਤੂੰ ਤਾਂ ਗੁੱਸਾ ਕਰ ਗਈ ਹੁੰਦੀ।
ਨਹੀਂ, ਗੁੱਸਾ ਕਾਹਦਾ ਕਰਨਾ? ਜੇ ਕਿਸੇ ਨੂੰ ਸਲਾਹ ਦਈਏ ਨਾ, ਕੋਈ ਸਲਾਹ ਨਾ ਮੰਨੇ ਤੇ ਫਿਰ ਗੁੱਸੇ ਵਾਲੀ ਵੀ ਗੱਲ ਹੁੰਦੀ ਆ। ਵੀ ਮੈਂ ਹੁਣ ਮੈਨੂੰ ਤੇਰਾ ਫਿਕਰ ਹੁੰਦਾ ਤੇ ਤਾਂ ਮੈਂ ਤੈਨੂੰ ਗੱਲ ਕਰਦੀ ਆਂ।
ਨਹੀਂ, ਚੱਲ ਮੈਂ ਮਜ਼ਾਕ ਕਰਨ ਡਈ ਸੀ ਮੇਰੀ ਭੈਣ, ਗੁੱਸਾ ਨਾ ਕਰਿਆ ਕਰ। ਅੱਛਾ, ਆਉਂਦੇ ਜਾਂਦੇ ਰਹੀਦਾ ਹੁੰਦਾ ਵਾ, ਅਸੀਂ ਤਾਂ ਤੈਨੂੰ ਉਡੀਕਦੀਆਂ ਰਹਿੰਦੀਆਂ ਸਗੋਂ।
ਚੱਲ ਕੋਈ ਗੱਲ ਨਹੀਂ, ਫੇਰ ਆ ਜਾਊਂਗੀ ਮੈਂ ਕਿਸੇ ਦਿਨ, ਠੀਕ ਆ?
ਗੁੱਸਾ ਤਾਂ ਨਹੀਂ ਨਾ ਕੀਤਾ?
ਨਹੀਂ ਨਹੀਂ, ਕੋਈ ਗੁੱਸਾ ਨਹੀਂ, ਭੈਣਾਂ ਭਰਾਵਾਂ ਦਾ ਕਾਹਦਾ ਗੁੱਸਾ ਵਾ?
ਆਹੋ।
ਓਦਾਂ ਨਾ ਦੋਨੇ ਦਰਾਣੀ ਜਠਾਣੀ ਕਿੱਡੀਆਂ ਚਲਾਕ ਆ। ਕੋਈ ਗੱਲ ਨਹੀਂ, ਜਦੋਂ ਨਾ ਵੱਖਰੀਆਂ ਹੋਈਆਂ ਨਾ, ਫਿਰ ਇਹਨਾਂ ਨੇ ਮੇਰੇ ਕੋਲ ਆਣ ਕੇ ਰੋਇਆ ਕਰਨਾ ਵਾ, ਉਹ ਏਦਾਂ ਉਹਨੇ ਇੰਨਾ ਖਾ ਲਿਆ ਤੇ ਉਹਨੇ ਇੰਨਾ ਖਾ ਲਿਆ। ਆਹ ਜਿਹੜੀ ਪਿੰਦਰ ਆ, ਇਹਨੇ ਤਾਂ ਬਹੁਤਾ ਹੀ ਪਛਤਾਉਣਾ ਵਾ, ਇਹਦਾ ਘਰ ਵਾਲਾ ਤੇ ਬਾਹਰੋਂ ਪੈਸੇ ਭੇਜਦਾ ਵਾ। ਕੋਈ ਗੱਲ ਨਹੀਂ, 7-8 ਸਾਲ ਬਾਅਦ ਇਹਨਾਂ ਨੇ ਮੇਰੇ ਕੋਲ ਆ ਕੇ ਰੋਇਆ ਕਰਨਾ।
ਹੈ ਵਿਚਾਰੀ ਕਿੱਥੋਂ ਚੱਲ ਕੇ ਆਈ ਸੀਗੀ ਸਮਝਾਉਣ ਸਾਨੂੰ, ਖਰੇ ਕਿੰਨੀਆਂ ਆਸਾਂ ਮਨ 'ਚ ਲੈ ਕੇ ਆਈ ਹੋਣੀ ਆ। ਤੇ ਮੈਂ ਤਾਂ ਸੁਣੀ ਨਹੀਂ, ਹੁਣ ਪਤਾ ਨਹੀਂ ਦੀਦੀ ਨੂੰ ਕੀ ਕੀ ਦੱਸ ਕੇ ਗਈ ਹੋਣੀ ਆ। ਉਹ ਵੀ ਵਿਚਾਰੀ ਆਊਗੀ ਧੁੱਪਿਓਂ, ਫਿਰ ਕਲਪੂਗੀ ਆ ਕੇ ਮੇਰੇ ਕੋਲ। ਮੈਨੂੰ ਤੇ ਇਹਦੀ ਟੈਨਸ਼ਨ ਪਈ, ਇਹਨੇ ਕਿੰਨਾ ਵਿਚਾਰੀ ਨੇ ਔਖੀ ਹੋ ਕੇ ਪੈਂਡਾ ਤੈਅ ਕਰਕੇ ਆਉਂਦੀ ਤੇ ਅੱਗੋਂ ਕੋਈ ਮੰਨਦਾ ਨਹੀਂ ਇਹਦੀ ਗੱਲ। ਚੱਲ ਮਣਾ, ਇਹਨੂੰ ਵੀ ਰੱਬ ਨੇ ਡਿਊਟੀ ਤੇ ਲਾਇਆ, ਲੱਗੀ ਰਹਿੰਦੀ ਆ।
ਪਾਪਾ, ਪਾਪਾ।
ਹਾਂਜੀ।
ਮਾਸੀ ਦਾ ਵਿਆਹ ਆ ਗਿਆ।
ਕਦੋਂ?
ਉਹ ਤੇ ਮੈਨੂੰ ਪਤਾ, ਮੈਨੂੰ ਕੱਪੜੇ ਦੋ ਹੋਰ ਨਹੀਂ ਹਰਗੁਣ ਤੋਂ, ਆਪਾਂ ਹਰਗੁਣ ਸਰਗੁਣ ਨੂੰ ਕੱਪੜੇ ਦੋ।
ਕੱਪੜੇ ਦਵਾਂ?
ਹੂੰ।
ਹੁਣੇ ਹੀ?
ਹੂੰ।
ਤੇ ਵਿਆਹ ਤਾਂ ਜੇ ਲੇਟ ਹੋਣਾ ਆ, ਹੁਣੇ ਪਾ ਲੈਣੇ ਕੱਪੜੇ ਨਵੇਂ?
ਹੂੰ, ਹੁਣੇ ਪਾਣੇ ਆ।
ਅੱਛਾ ਠੀਕ ਹੈ, ਚੱਲ ਕੋਈ ਨਹੀਂ, ਫਿਰ ਨਵੇਂ ਲੈ ਦਾਂਗੇ। ਹੈਂ?
ਲੈ ਕੇ ਦੇ ਦੋ, ਪਰ ਮੈਂ ਰੱਖ ਲੂੰਗਾ, ਬਾਅਦ ਚੋਂ ਮੈਂ ਪਾ ਲੂੰਗਾ ਜਦੋਂ ਵਿਆਹ ਆਊਗਾ।
ਚੱਲ ਠੀਕ ਹੈ ਫਿਰ, ਚਲ ਆ ਚੱਲੀਏ ਫਿਰ ਘਰ ਨੂੰ।
ਹਾਏ ਹਾਏ, ਨਿਆਣੇ ਜਿੱਦਾਂ ਆਉਂਦੇ ਉਦਾਂ ਹੀ ਸੁੱਟੀ ਜਾਂਦੇ ਆ। ਬੰਦਾ ਪੁੱਛੇ ਬੈਗ ਬੂਗ ਚ ਕਿਤੇ ਪਾ ਲੈ, ਕਿੰਨਾ ਖਲਾਰਾ ਪਿਆ ਆ।
ਕੁਲਜੀਤ।
ਹਾਂਜੀ।
ਸਰਗੁਣ ਕਿਹਦਾ ਕਹਿਣ ਡਿਆ ਵਿਆਹ ਆ ਗਿਆ, ਵਿਆਹ ਆ ਗਿਆ?
ਆਹੋ, ਤੇ ਮੈਂ ਤੁਹਾਨੂੰ ਹੀ ਉਡੀਕਣ ਡਈ, ਮੈਂ ਤੁਹਾਨੂੰ ਦੱਸਣਾ ਸੀ ਪਿੰਦਰ ਦੀ ਭੈਣ ਦਾ ਵਿਆਹ ਆ ਗਿਆ ਆ।
ਅੱਛਾ, ਕਦੋਂ ਦਾ?
ਹਜੇ ਦਿਨ ਦਾ ਨਹੀਂ ਪੱਕਾ ਕੀਤਾ ਉਹਨਾਂ ਨੇ।
ਅੱਛਾ।
ਤੇ ਪਰ ਉਦਾਂ ਕਹਿੰਦੇ ਕਿ ਛੇਤੀ ਕਰ ਲੈਣਾ ਆ।
ਤੇ ਨਹੀਂ, ਸਰਗੁਣ ਤਾਂ ਮੈਨੂੰ ਹੁਣੇ ਕਹਿਣ ਡਿਆ ਸੀ ਵਿਆਹ ਆ ਗਿਆ, ਕੱਪੜੇ ਲੈਣ ਚੱਲੀਏ ਹੁਣ ਆ। ਕਹਿੰਦੇ ਹਰਗੁਣ ਸਰਗੁਣ ਨੇ, ਕਹਿੰਦੇ ਦੋਨਾਂ ਨੇ ਨਵੇਂ ਕੱਪੜੇ ਲੈਣੇ ਆ।
ਤੇ ਕੱਪੜੇ ਤਾਂ ਆਪਾਂ ਨੂੰ ਬਣਾਉਣੇ ਹੀ ਪੈਣੇ ਆ, ਤਾਂ ਹੀ ਫਿਰ ਸੂਟ ਸਿਪਣਗੇ। ਨਾਲੇ ਨਿਆਣਿਆਂ ਦੇ ਪਸੰਦ ਕਿਹੜਾ ਛੇਤੀ ਆ ਜਾਂਦੇ, ਤੁਹਾਨੂੰ ਪਤਾ ਹੀ ਆ।
ਹਾਂ, ਇਹ ਤਾਂ ਹੈਗਾ।
ਆ ਉਹਨਾਂ ਨੇ ਕਹਿਣਾ ਅਸੀਂ ਇੱਕੋ ਜਿਹੇ ਲੈਣੇ ਸਰਗੁਣ ਹਰਗੁਣ ਨੇ।
ਹਾਂ, ਉਹ ਚਲੋ ਤੁਸੀਂ ਲਾ ਕੇ ਵਿਆਹ ਦਾ ਹਿਸਾਬ ਤੇ ਤੁਸੀਂ ਲੈ ਲਓ।
ਆਹੋ, ਲੈ ਲਾਂਗੇ।
ਹਾਂ।
ਤੇ ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਚੱਲ ਵਿਆਹ ਦਾ ਤਾਂ ਆਪਾਂ ਕਰ ਲੈਣਾ ਆ।
ਹਾਂ।
ਤੇ ਚਾਚੀ ਨਾਲ ਵੀ ਮੇਰੀ ਗੱਲ ਹੋ ਗਈ ਸੀਗੀ।
ਅੱਛਾ।
ਵੀ ਕੀ ਲੈਣਾ ਦੇਣਾ ਜਾਂ ਕੀ ਕਰਨਾ ਆ।
ਹਾਂ।
ਤੇ ਪਰ ਮੈਨੂੰ ਨਾ ਗੋਪੀ ਦੀਦੀ ਦੀਆਂ ਗੱਲਾਂ ਨਹੀਂ ਕੁਛ ਠੀਕ ਲੱਗਦੀਆਂ।
ਕਿਉਂ, ਕੀ ਹੋਇਆ?
ਮੈਂ ਤਾਂ ਤੁਹਾਨੂੰ ਉਦਣ ਜਿੰਦਰ ਦੀ ਕਹਿੰਦੀ ਰਹਿ ਗਈ, ਗੋਪੀ ਦੀਦੀ ਦਾ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ।
ਹਾਂ।
ਉਹ ਮੈਨੂੰ ਪਿੰਦਰ ਨੇ ਵੀ ਦੱਸਿਆ ਕਿ ਪਿੰਦਰ ਨੂੰ ਵੀ ਕੁਛ ਹੋਰ ਦੱਸ ਗਈ ਆ।
ਅੱਛਾ।
ਵੀ ਤੂੰ ਸਾਂਝੇ ਘਰ ਦੇ ਵਿੱਚ ਤੇਰਾ ਘਰ ਵਾਲਾ ਕਮਾਈ ਜਾਂਦਾ ਤੇ ਲਾਈ ਜਾਂਦਾ ਆ।
ਹਾਂ।
ਤੇ ਮੈਨੂੰ ਅੱਜ ਇਹ ਗੱਲ ਕਹਿੰਦੀ ਉਹਦੀ ਭੈਣ ਦਾ ਵਿਆਹ ਆ ਤੇ ਤੂੰ ਕਾਹਦੇ ਫਿਕਰਾਂ ਕਰਦੀ ਆ, ਆਪੇ ਉਹ ਕਰੇ ਨਾ ਕਰੇ, ਪਤਾ ਨਹੀਂ ਏਦਾਂ ਕਿਉਂ ਕਰਦੀ ਆ।
ਤੇ ਨਹੀਂ, ਫਿਕਰ ਤੇ ਕਰਨਾ ਹੀ ਪੈਣਾ ਨਾ।
ਆਹੋ, ਸਾਡੇ ਨਾਲ ਰਹਿੰਦੀ, ਸਾਡੀ ਜ਼ਿੰਮੇਵਾਰੀ ਆ।
ਜ਼ਿੰਮੇਵਾਰੀ ਆ, ਏਦਾਂ ਥੋੜੀ ਹੁੰਦਾ, ਫਿਕਰ ਤਾਂ ਆਪਾਂ ਨੂੰ ਕਰਨਾ ਹੀ ਪੈਣਾ।
ਆਹੋ।
ਵਿਆਹ ਜਾਵਾਂਗੇ ਆਪਾਂ ਗੱਜ ਵੱਜ ਕੇ।
ਪਰ ਮੈਨੂੰ ਉਹਦੀਆਂ ਗੱਲਾਂ ਨਾ ਚੰਗੀਆਂ ਨਹੀਂ ਲੱਗਦੀਆਂ ਗੀਆਂ।
ਉਹ ਕਈਆਂ ਦੀ ਆਦਤ ਹੀ ਹੁੰਦੀ ਐ ਏਦਾਂ ਦੀ ਗੱਲਾਂ ਕਰੀ ਜਾਣੀਆਂ।
ਟਾਈਮ ਨਾਲ ਹੀ ਆਪਣਾ ਕੰਮ ਕਰਕੇ ਤੇ ਆ ਜਾਂਦੀ ਰੋਜ਼ ਹੀ।
ਹਾਂ, ਨਹੀਂ, ਕਈਆਂ ਦੀ ਆਦਤ ਹੁੰਦੀ ਆ, ਤੂੰ ਐਵੇਂ ਟੈਨਸ਼ਨ ਨਾ ਲਿਆ ਕਰ। ਬਥੇਰੀ ਸਮਝਦਾਰ ਆ, ਉਹਨੇ ਇਹਦੀਆਂ ਗੱਲਾਂ 'ਚ ਨਹੀਂ ਆਉਣਾ।
ਸਮਝਦਾਰ ਤਾਂ ਚੱਲ ਹੈਗੀ ਆ, ਮੈਨੂੰ ਪਤਾ ਆ।
ਹਾਂ।
ਉਹ ਤਾਂ ਨਹੀਂ ਕੋਈ ਗੱਲ ਹੈਗੀ, ਪਰ ਸਾਡਾ ਘਰ ਨਾ ਨਾ ਖਰਾਬ ਕਰ ਦੇ। ਪਰ ਮੈਂ ਤਾਂ ਅੱਗੇ ਚਾਚੀ ਨਾਲ ਵੀ ਇਹ ਗੱਲ ਕਰਦੀ ਸੀ, ਮੈਂ ਕਿਹਾ ਚੱਲ ਤੁਹਾਡੀ ਦਰਾਣੀ ਜਠਾਣੀ ਦੀ ਜਿੱਦਾਂ ਨਿਭੀ ਆ, ਤੇ ਮੈਂ ਕਹਿੰਦੀ ਆ ਵੀ ਚੱਲ ਸਾਡੀ ਵੀ ਇਦਾਂ ਹੀ ਨਿਭੇ। ਸਾਰੇ ਪਿੰਡ 'ਚ ਕਿੰਨੀ ਉਹਦੀ ਸਲਾਹੁਣ ਕਰਦੇ ਉਹਨਾਂ ਦੀ।
ਜੇ ਤੁਸੀਂ ਲੋਕਾਂ ਦੀਆਂ ਗੱਲਾਂ ਤੇ ਨਾ ਇੰਨਾ ਧਿਆਨ ਕਰੋਗੇ ਨਾ ਦੋਨੇ ਜਾਣੀਆਂ, ਤੇ ਤੁਹਾਡੀ ਬੜੀ ਵਧੀਆ ਨਿਭਣੀ ਆ।
ਅਸੀਂ ਤਾਂ ਨਹੀਂ ਧਿਆਨ ਦਿੰਦੀਆਂ, ਉਹ ਤਾਂ ਵਿਚਾਰੀ ਮੈਨੂੰ ਇੱਕ ਇੱਕ ਗੱਲ ਦੱਸਦੀ ਆ ਤੇ ਮੈਂ ਵੀ ਉਹਨੂੰ ਹਰੇਕ ਗੱਲ ਦੱਸਦੀ ਵੀ ਕੋਈ ਮੈਨੂੰ ਕੀ ਕਹਿ ਕੇ ਗਿਆ, ਕੀ ਨਹੀਂ ਕਹਿ ਕੇ ਗਿਆ।
ਜਦੋਂ ਤੁਸੀਂ ਇੱਕ ਦੂਜੇ ਦੇ ਨਾਲ ਆਪਣੀ ਗੱਲਬਾਤ ਕਰਦੀਆਂ ਰਹੋਗੇ ਨਾ, ਇੱਕ ਦੂਜੇ ਨੂੰ ਆਪਣਾ ਆਪ ਦੱਸਦੀਆਂ ਰਹੋ ਕਿਹੜਾ ਮੈਨੂੰ ਕੀ ਕਹਿ ਕੇ ਗਿਆ, ਫਿਰ ਤੁਹਾਡੇ ਵਿੱਚ ਇਦਾਂ ਦੀ ਗੱਲਬਾਤ ਕੋਈ ਨਹੀਂ ਹੋਣੀ ਹੈਗੀ ਲੜਾਈ ਝਗੜੇ ਵਾਲੀ।
ਹਾਂ, ਮੈਂ ਵੀ ਇਹ ਸੋਚਦੀ ਆ ਕਿ ਆਪਾਂ ਇੱਕ ਦੂਜੇ ਤੋਂ ਗੱਲ ਨਾ ਨਾ ਲੁਕੋਈਏ, ਫੇਰ ਨਹੀਂ ਕੋਈ ਗੱਲ
ਫੇਰ ਨਹੀਂ ਕੋਈ ਗੱਲ ਹੁੰਦੀ। ਤੇ ਨਾਲੇ ਆਪਾਂ ਕਿਹੜਾ ਪੱਲਿਓਂ ਲਾਉਣਾ ਵਾ, ਸਾਰਾ ਕੁਝ ਤੇ ਉਹ ਬਾਹਰੋਂ ਕਰਦਾ ਹੀ ਪਿਆ ਵਾ ਨਾ।
ਆਹੋ, ਇਹ ਤਾਂ ਹੈ ਆ।
ਹਾਂ।
ਚਲੋ ਹੁਣ ਉਹ ਵੀ ਵਿਚਾਰਾ ਭੇਜਦਾ ਆ।
ਆਪਾਂ ਤੇ ਭੇਜਦਾ, ਹਾਂ।
ਆਹੋ।
ਤੇ ਆਪਾਂ ਵਧੀਆ ਜਾਵਾਂਗੇ ਸਾਰੇ ਵਿਆਹ ਦੇ ਉੱਤੇ ਰਲ ਮਿਲ ਕੇ।
ਹਾਂ।
ਵਧੀਆ ਦੇਖ ਕੇ ਆਵਾਂਗੇ ਵਿਆਹ ਜਾ ਕੇ। ਤੇ ਐਵੇਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ ਬਹੁਤਾ। ਤੇ ਹਾਂ, ਨਾਲੇ ਚਾਹ ਚੂ ਬਣੀ ਕੋਈ ਨਹੀਂ?
ਆਹੋ, ਚਲ ਠੀਕ। ਚਾਹ ਤਾਂ ਮੈਂ ਬਣਾਉਣ ਲੱਗੀ ਸੀ, ਫਿਰ ਮੈਂ ਆਵੇ ਨਿਆਣਿਆਂ ਨੇ ਕਿੰਨਾ ਖਲਾਰਾ ਪਾਇਆ ਆ, ਸਾਰੇ ਬੈਗਾਂ ਦੇ ਵਿੱਚੋਂ ਬੁੱਕਸ ਕੱਢ ਕੇ ਰੱਖੀਆਂ, ਮੈਂ ਕਿਹਾ ਇਕੱਠੀਆਂ ਕਰ ਲਾਂ।
ਚੱਲ ਕੋਈ ਗੱਲ ਨਹੀਂ, ਇਹ ਤਾਂ ਉਹਨਾਂ ਨੇ ਪਾਈ ਜਾਣੇ, ਹੋਰ ਘੜੀ ਨੂੰ ਫੇਰ ਪਾ ਦੇਣਾ ਉਹਨਾਂ ਨੇ।
ਆਹੋ।
ਹਾਂ।
ਦੋਵੇਂ ਜਾਣੇ ਲੱਗੇ ਰਹਿੰਦੇ ਨੇ।
ਕੋਈ ਚਾਹ ਚੂ ਬਣਾਓ ਫਿਰ ਮੈਨੂੰ ਦਿਓ, ਹੈਂ?
ਠੀਕ ਆ।
ਚੱਲ ਠੀਕ ਹੈ, ਚੰਗਾ।
ਪਤਾ ਨਹੀਂ ਕੀ ਗੱਲ ਆ, ਜਦੋਂ ਮੈਂ ਸਰਗੁਣ ਦੇ ਪਾਪਾ ਨੂੰ ਇਦਾਂ ਦੀਆਂ ਗੱਲਾਂ ਦੱਸਦੀ ਆ ਤੇ ਉਹ ਕਹਿੰਦਾ ਤੂੰ ਟੈਨਸ਼ਨ ਨਾ ਲੈ, ਪਰ ਕਿਤੇ ਨਾ ਕਿਤੇ ਮਨ 'ਚ ਟੈਨਸ਼ਨ ਤਾਂ ਹੈਗੀ ਆ ਨਾ।
ਬਣਾ ਲਿਆ ਥਾਂ ਪੱਠਿਆਂ ਵਾਸਤੇ?
ਆਹੋ ਵੀਰ, ਬਣਾ ਹੀ ਲਿਆ।
ਮੇਰਾ ਤੇ ਅਜੇ ਉਦਾਂ ਹੀ ਪਿਆ ਈ, ਮੇਰੇ ਕੋਲ ਨਹੀਂ ਉਹ ਬਣਾਇਆ ਗਿਆ।
ਕਿਉਂ?
ਐਵੇਂ ਟਾਈਮ ਹੀ ਨਹੀਂ ਲੱਗਾ।
ਲੈ, ਇਸ ਟਾਈਮ ਵਾਲੀ ਗੱਲ, ਕੱਢ ਕੇ ਬਣਾ ਲੈਣਾ ਸੀਗਾ।
ਉਹ ਐਵੇਂ ਕਦੀ ਕੋਹ, ਕਦੀ ਕੋਹ ਕਰਨ ਵਾਲਾ, ਕਦੀ ਕੋਹ ਕਰਨ ਵਾਲਾ।
ਜਦੋਂ ਇਕੱਠੇ ਹੁੰਦੇ ਉਦੋਂ ਤੂੰ ਸਭ ਤੋਂ ਪਹਿਲਾਂ ਬਣਾ ਲੈਂਦਾ ਹੁੰਦਾ ਸੀ, ਹੁਣ ਕੀ ਹੋ ਗਿਆ?
ਓਏ, ਉਹ ਗੱਲ ਦੇ ਤੇ ਰੋਣੇ ਪਏ ਆ।
ਹਾਂ।
ਉਹ ਮੈਂ ਗੁਰਸੇਵਕ ਕੇ ਘਰ ਜਾਨਾ, ਵੇਖ ਕਿੰਨਾ ਦਾ ਸਾਂਝਾ ਪਰਿਵਾਰ ਉਹਨਾਂ ਦਾ।
ਹਾਂ।
ਤੇ ਕਿੱਦਾਂ ਮਜ਼ੇ ਨਾਲ ਵੇ ਸਾਂਝੇ ਰਹਿਣ ਡੇ ਆ। ਤੇ ਇਹ ਆ ਵੀ ਉਹ ਸਾਡੇ ਵਿੱਚ ਉਹ ਕੀ ਇੱਕ ਉਹ ਗੱਲ ਵੀ ਗੁਰਪ੍ਰੀਤ ਆ ਗਈ ਆ, ਉਹਨੇ ਹੀ ਆਣ ਕੇ ਵੇਲਾ ਖੇਰੂ ਖੇਰੂ ਕਰ ਦਿੱਤਾ ਸਾਨੂੰ। ਪਹਿਲਾਂ ਤਾਂ ਕੋਈ ਗੱਲ ਨਹੀਂ ਸੀ, ਜਦੋਂ ਮਾਂ ਪਿਓ ਜੀਂਦੇ ਸਾਡੇ ਉਦੋਂ ਤਾਂ ਅਸੀਂ ਚੰਗੇ ਭਲੇ ਰਹਿੰਦੇ ਸੀ ਤੇ ਭਰਜਾਈ ਤੇਰੀ ਵੀ ਆਈ ਸੀ ਤੇ ਕੋਈ ਗੱਲ ਨਹੀਂ ਸੀ।
ਕੀ ਕੀਤਾ ਜਾਂਦਾ ਵੀਰ ਹੁਣ ਜਦੋਂ
ਨਹੀਂ, ਪਰ ਥੋੜਾ ਜਿਹਾ ਤੈਨੂੰ ਵੀ ਚਾਹੀਦਾ ਸੀ ਇਹਨੂੰ ਸਮਝਾਉਣਾ ਵੀ ਨਹੀਂ, ਏਦਾਂ ਨਹੀਂ ਆਪਾਂ ਕਰਨੀ, ਅਸੀਂ ਅੱਡ ਨਹੀਂ ਕਿਸੇ ਦੇ ਨਾਲ ਵੀ ਹੋਣਾ, ਤੇ ਅਸੀਂ ਰਹਿਣਾ ਵਾ ਸਾਂਝਾ ਪਰਿਵਾਰ ਹੀ ਬਣ ਕੇ ਰਹਿਣਾ।
ਗੱਲ ਤੇ ਵੀਰ ਏਦਾਂ ਬਥੇਰਾ, ਪਰ ਕਲਾ ਨਹੀਂ ਛੱਡਦੀ, ਕਲਾ ਇੰਨੀ ਪਾਈ ਵੀ ਹੱਦੋਂ ਵੱਧ।
ਹਾਂ।
ਇਹ ਉਹਦੇ ਏਦਾਂ ਜੀ ਕਰਦਾ ਕੋਈ ਮਰੀ ਜਾਈਏ ਚੰਗਾ ਇਹ ਜ਼ਿੰਦਗੀ ਤੋਂ। ਹਰ ਵੇਲੇ ਕਲਾ, ਹਰ ਵੇਲੇ ਕਲਾ, ਹੋ ਜੋ ਅੱਡ, ਹੋ ਜੋ ਅੱਡ, ਹੋ ਜੋ ਅੱਡ। ਇਹ ਤੇ ਸਿਆਣੇ ਕਹਿੰਦੇ ਨਾ, ਰਿਸ਼ਤਾ ਤੇ ਸੌਦਾ ਜਿਹੜਾ ਕਰਮਾਂ ਨਾਲ।
ਆਹੋ, ਇਹ ਤੇ ਗੱਲ ਹੈ ਈ ਆ, ਪਰ ਇੱਕ ਗੱਲ ਹੈਗੀ ਓ ਕਿ ਉਸ ਤਰ੍ਹਾਂ ਇੱਕ ਗੱਲ ਤੂੰ ਇਹ ਸੋਚ ਵੀ ਤੁਸੀਂ ਅੱਡ ਹੋ ਕੇ ਕੀ ਵੱਖਰਾ ਬਣਾ ਲਿਆ?
ਕੱਖ ਵੀ।
ਬਣਾਇਆ ਕੁਛ?
ਕੱਖ ਵੀ ਨਹੀਂ ਬਣਾਇਆ।
ਨਫ਼ਰਤਾਂ ਹੀ ਵਧ ਗਈਆਂ ਮਨ ਦੇ ਵਿੱਚ। ਕ੍ਰੋਧ ਹੀ ਵਧਾ ਲਿਆ ਆਪਣੇ ਆਪ ਨੂੰ ਅੰਦਰ।
ਪਤਾ
ਕੋਈ ਵੱਖਰਾ ਜੋੜ ਤਾਂ ਨਹੀਂ ਲਿਆ, ਕੋਈ ਸਾਡੇ ਨਾਲੋਂ ਵਾਧੂ ਤਾਂ ਨਹੀਂ ਬਣਾ ਲਿਆ ਤੁਸੀਂ?
ਪਤਾ ਨਹੀਂ, ਜਦੋਂ ਪਿੱਛੋਂ ਉਹਦੀ ਮਾਂ ਨੇ ਨਹੀਂ ਪਤਾ ਫੋਨ ਕਰੀ ਜਾਣਾ, ਪਤਾ ਨਹੀਂ ਨਿੱਕੀ ਨਿੱਕੀ ਗੱਲ, ਨਿੱਕੀ ਨਿੱਕੀ ਜ਼ਹਿਰ ਹੀ ਭਰ ਛੱਡੀ ਭੈਣ ਮਨ ਦੇ ਵਿੱਚ ਤੇ।
ਹੈ ਉਹ ਗੱਲ ਹੀ ਉਹ। ਆਹ ਗੱਲ ਜਿਹੜੀ ਕਿ ਨਹੀਂ, ਜਦੋਂ ਜਨਾਨੀ ਜਿਹੜੀ ਪਿੱਛੇ ਦਾ ਪੱਖ ਪੂਰੇ, ਪਿੱਛਿਓਂ ਕੋਈ ਸਪੋਰਟ ਮਿਲੇ ਨਾ, ਫੇਰ ਇਹ ਗੱਲਾਂ ਵੱਧਦੀਆਂ। ਜੇ ਮਾਪੇ ਆਖਣ ਨਾ ਧੀਏ ਇਕੱਠਿਆਂ ਬਣ ਕੇ ਰਹਿਣਾ ਈ ਓ, ਕਿਤੇ ਤਾਂ ਆਪਣੇ ਤੇ ਇਲਜ਼ਾਮ ਨਾ ਲਵਾ ਲਈਂ, ਕੋਈ ਗੱਲ ਨਾ ਸਾਨੂੰ ਕਹਵਾ ਦੀਂ, ਫੇਰ ਨਹੀਂ ਕੋਈ ਗੱਲ ਵੀ ਹੁੰਦੀ।
ਉਹ ਚੱਲ ਆਪਣੇ ਤੇ ਮੈਨੂੰ ਤਾਂ ਆਪਣਾ ਤੇ ਹੋ ਗਿਆ ਜੋ ਹੋ ਗਿਆ, ਚੱਲ ਅਸੀਂ ਤੇ ਫੇਰ ਬੋਲਦੇ ਆਂ। ਉਹ ਅੱਜ ਕੱਲ੍ਹ ਗੁਰਸੇਵਕ ਘਰ ਬੜਾ ਜਾਂਦੀ ਆ, ਉਹ ਪਿੰਦਰ ਘਰ ਉਹਨਾਂ ਦੇ।
ਉਹ ਭਰਾਵਾ, ਮੈਂ ਤੈਨੂੰ ਇਹੋ ਤੇ ਲੱਗਾ ਆਖਣ, ਮੈਂ ਇੱਕ ਦੋ ਵਾਰੀ ਮੈਂ ਵੀ ਵੇਖੀ ਜਾਂਦੀ, ਉਹਨਾਂ ਦੇ ਘਰ ਕਿਤੇ ਇਹੋ ਜਿਹਾ ਪਵਾੜਾ ਨਾ ਪਵਾ ਦਿਓ। ਉਹ ਬਹੁਤ ਪਰਿਵਾਰ ਨਾਈਸ ਪਰਿਵਾਰ ਵਾ। ਇਹ ਨਾ ਹੋਵੇ ਇੱਧਰ ਦੀ ਗੱਲ ਸੁਣ ਕੇ ਇੱਧਰ ਦੱਸੇ ਤੇ ਇੱਧਰ ਦੀ ਸੁਣ ਕੇ ਇੱਧਰ ਦੱਸੇ ਤੇ ਮੁੜ ਕੇ ਇਹਨੂੰ ਘਰ ਆਪਣੇ ਬਹਿਣਾ ਪੈ ਜੇ ਤੇ ਉਹਨਾਂ ਦੇ ਘਰ ਪਵਾੜਾ ਪੈ ਜੇ।
ਮੈਨੂੰ ਤਾਂ ਆਪ, ਮੈਂ ਤਾਂ ਆਪ ਬਥੇਰਾ ਸਮਝਾਉਣਾ ਵੀ 24 ਘੰਟੇ ਉੱਥੇ ਜਦੋਂ ਵੇਖਾਂ, ਮੈਂ ਤਾਂ ਘਰ ਦਾ ਕੰਮ ਛੱਡ ਕੇ ਵੀ ਉੱਧਰ ਨੂੰ ਤੁਰੀ ਹੁੰਦੀ ਆ।
ਉਹ ਮਾੜੀ ਗੱਲ ਵਾ ਇਹ। ਤੂੰ ਰੋਕੇਗਾ ਤੇ ਰੁਕ ਜਾਣਾ ਵਾ, ਜੇ ਨਾ ਰੋਕੇਗਾ ਫਿਰ ਇਹ ਕੰਮ ਵਧਣਾ ਉਹਨਾਂ ਦੇ ਘਰ ਵੀ। ਜਾ ਵੇਖ ਲਈਂ, ਸਾਡੇ ਘਰ ਵਾਲਾ ਹਾਲ ਹੋਣਾ ਈ ਓ।
ਬੰਦਾ ਕੀ ਕਰ ਸਕਦਾ ਏ ਹੁਣ?
ਤੂੰ ਸਮਝਾ ਨਹੀਂ ਸਕਦਾ? ਕਹਿ ਤੇ ਸਕਦਾ ਨਾ।
ਕੀ ਸਮਝਾਵਾਂ? ਜਦੋਂ ਬੰਦੇ ਨੇ ਸੁਣਨੀ ਹੈ ਤੇ ਬੰਦਾ ਸਮਝਾ, ਜਿਹਨੇ ਸੁਣਨੀ ਨਹੀਂ ਉਹਨੂੰ ਸਮਝਾਏ ਕੀ? ਮੈਂ ਤਾਂ ਆਪਣੇ ਮਨ ਨੂੰ ਸਮਝਾ ਲਿਆ ਵੀ ਜੋ ਕਰਦੀ ਕਰਦੀ ਰਹਿਣ ਦੇ ਹੁਣ।
ਲੈ, ਤੂੰ ਤੇ ਫਿਰ ਖੁੱਲੀਆਂ ਵਾਗਾਂ ਛੱਡ ਦਿੱਤੀਆਂ ਤੇ।
ਕੀ ਕਰੀਏ ਫਿਰ, ਕਲਾ ਪਾ ਲਾਂ ਫਿਰ ਮੈਂ ਘਰ ਲੜਾਈ ਪਵਾ ਲਾਂ? ਇਹ ਕੱਲ੍ਹ ਨੂੰ ਖਾ ਕੇ ਮਰ ਗਈ ਕੋਈ ਤੇ ਮੈਂ ਕਿੱਥੇ ਜਾਊਂ?
ਉਹ ਕੋਈ ਢੰਗ ਤਰੀਕਾ ਹੁੰਦਾ ਜਨਾਨੀ ਨੂੰ ਸਮਝਾਉਣ ਦਾ ਕਿ ਢੰਗ ਤਰੀਕੇ ਨਾਲ ਸਮਝਾ, ਕਿਸੇ ਕਿਤੇ ਦਾ ਅਖਾਣ ਪਾ ਦਈਦਾ, ਕਿਤੇ ਪਿੱਛੇ ਪੇਕਿਆਂ ਦਾ ਅਖਾਣ ਪਾ ਕੇ ਦੱਸ ਦੇ ਉਹਨੂੰ।
ਉਹ ਨਹੀਂ ਸਮਝਣ ਵਾਲੀ ਉਹ। ਉਹ ਪਿੱਛੇ ਆਪਣੀ ਮਾਂ ਦੇ ਹੱਥਾਂ ਤੇ ਚੜ੍ਹੀ ਆ ਉਹ।
ਐਡੀ ਮੋਟੀ ਮੱਤ ਆ ਯਾਰ।
ਆਹ, ਬਹੁਤ ਮੋਟੀ ਮੱਤ ਆ ਇੱਥੇ ਤੇ ਕੀ।
ਪਰ ਇੱਕ ਗੱਲ ਹੈਗੀ ਓ, ਹੁਣ ਓਦਾਂ ਆਖੀਂ ਵੀ ਤੂੰ ਉਹਨਾਂ ਦੇ ਘਰ ਨਾ ਜਾਇਆ ਕਰ, ਐਦਾਂ ਕਹਿ ਦੀਂ।
ਚਲ ਕਹਿ ਦਾਂਗਾ।
ਆਖੀਂ ਬੁਰੇ ਲੱਗੀਦਾ, ਉਹਨਾਂ ਦੇ ਘਰ ਨਾ ਜਾਇਆ ਕਰ।
ਉਹਨੇ ਮੰਨਣਾ ਵਾ?
ਉਹਨਾਂ ਦੇ ਘਰ ਵੀ ਜਾ ਕੇ ਪਵਾੜਾ ਪਾਊਗੀ ਐਵੇਂ। ਕਿੱਦਾਂ ਦਾ ਸਾਂਝਾ ਪਰਿਵਾਰ, ਇਹਨੇ ਖੇਰੂ ਖੇਰੂ ਕਰਕੇ ਰੱਖ ਦੇਣਾ। ਆਪਣਾ ਤੇ ਕੀਤਾ ਹੀ ਆ
ਵੀ। ਹੁਣ ਸਾਰੇ ਮੈਨੂੰ ਕਹਿੰਦੇ ਵੀ ਪਿੱਛੇ ਲੱਗਾ, ਕਿਸੇ ਦਾ ਕੀ ਕਰਾਂ ਮੈਂ ਹੁਣ ਆਪਣਾ ਆਪ? ਜਾਂ ਤੇ ਬੰਦਾ ਫਿਰ ਖਾ ਪੀ ਕੇ ਤੇ ਮਰ ਮੁਰ ਜਾਏਗਾ ਕੋਈ। ਧੁੱਪ ਚੜ੍ਹ ਗਈ, ਬਾਅਦ ਚ ਹੀ ਵਾਹ ਲਾਂਗੇ ਪੈਲੀ। ਆਹ, ਮਨ ਹੀ ਖਰਾਬ ਕਰਤਾ ਸਾਰਾ।
ਸਾਰੀ ਦਿਹਾੜੀ ਕੰਮ ਕਰੀ ਜਾਓ, ਕੰਮ ਤੇ ਮੁੱਕਦੇ ਹੀ ਨਹੀਂ ਗੇ।
ਹੋਯੋ, ਬਹੁਤ ਗਰਮੀ ਬਾਹਰ ਤੇ।
ਗਰਮੀ ਵਾਲੀ ਤਾਂ ਅੱਤ ਹੋਈ ਆ ਤੇ ਦਿਨ ਚੜ੍ਹਦਾ ਕਿਤੇ ਅੱਗ ਵਰਗਾ ਨਿਕਲ ਆਇਆ ਵਾ। ਤੁਸੀਂ ਕਿੱਥੋਂ ਆਏ?
ਉਹ ਮੈਂ ਤੇ ਪਿੰਡ ਨੂੰ ਗਿਆ ਸੀ।
ਪਾਣੀ ਲਿਆਵਾਂ?
ਹੈਂ?
ਪਾਣੀ ਲਿਆਵਾਂ?
ਨਹੀਂ, ਕੋਈ ਨਹੀਂ, ਮੈਂ ਪਾਣੀ ਉਹ ਪੀ ਕੇ ਆਇਆ ਉਹਨਾਂ ਕੋਲ, ਉਹ ਸੁੱਖੇ ਹੋਣਾਂ ਕੋਲ। ਉਹ ਬੈਠੇ, ਉਹ ਡੇ ਪੱਠੇ ਬੀਜਣ ਬਰਸਣ।
ਹਾਂ।
ਤੇ ਉਹਨਾਂ ਲਾਗੋਂ ਬੈਠਾ ਸੀ ਤੇ ਉਹਨਾਂ ਰੋਟੀ ਆਈ ਸੀ, ਮੈਨੂੰ ਆਂਹਦੇ ਰੋਟੀ ਖਾ ਲੈ, ਮੈਂ ਰੋਟੀ ਮੈਂ ਖਾ ਕੇ ਫੇਰ ਹੀ ਪਿੰਡ ਨੂੰ ਗਿਆ ਸੀ। ਤੇ ਠੰਡਾ ਪਾਣੀ ਸੀ ਤੇ ਮੇਰਾ ਜੀ ਕੀਤਾ, ਮੈਂ ਪਾਣੀ ਪਿਆਲ ਦੋ, ਪਾਣੀ ਪੀ ਲਿਆ। ਉਹ ਡੇ ਸੀ ਪੱਠੇ ਪੁੱਠਿਆਂ ਦਾ ਕਰਨ ਤਿਆਰ ਥਾਂ।
ਤੇ ਉਹ ਸਾਡਾ ਬੰਦਾ ਵੀ ਡਿਆ ਹਾਵੇ, ਜੋਧਾ ਵੀ। ਤੇ ਮੈਂ ਕਿਹਾ ਵਾਹ ਲਿਆ ਥਾਂ ਦਾ, ਵਾਹ ਲਿਆ? ਤੇ ਮੈਂ ਕਿਹਾ ਮੈਂ ਤੇ ਅਜੇ ਵਾਹਿਆ ਨਹੀਂ ਗਾ।
ਤੁਸੀਂ ਕਵਾਇਆ ਉਹਨੂੰ ਕਿ ਉਹਨੇ ਕਵਾਇਆ ਤੁਹਾਨੂੰ?
ਨਹੀਂ, ਮੈਂ ਹੀ ਕਵਾਇਆ ਫਿਰ ਕੇ। ਤੇ ਚੱਲ ਕਵਾਇਆ ਕੀ ਹੁੰਦਾ ਵਾ, ਅਸੀਂ ਦੋਵੇਂ ਭਰਾ ਭਰਾ ਵਾਂ, ਅਸੀਂ ਇਹ ਆ ਵੀ ਤੁਸੀਂ ਦੋਵੇਂ ਆਪਸ ਵਿੱਚ ਹੀ ਨਹੀਂ ਕੂੰਦੀਆਂ, ਅਸੀਂ ਭਰਾ ਭਰਾ ਤੇ ਬਾਹਰ ਕੂਣਾ ਹੀ ਆ।
ਹਾਏ ਹਾਏ, ਮੈਂ ਤੇ ਬਥੇਰਾ ਕੂੰਦੀ ਰਹੀ ਆ। ਮੈਂ ਤੇ ਕਿਤੇ ਉਹ ਗੱਲ ਵੀ ਇਹ ਏਦਾਂ ਪੰਨੀ ਕਵਾਸ ਦਿੰਦੀ ਤੇ ਮੈਂ ਗਾੜੀਆਂ ਦੀ ਉਹ ਕੇ ਕੂੰਦੀ ਹੁੰਦੀ ਵੀ ਗੋਪੀ ਕਿੱਥੋਂ ਆਈ, ਕਿੱਥੇ ਚੱਲੀ ਆ। ਜਦੋਂ ਅਗਲੀ ਦਾ ਕੂਣ ਨੂੰ ਜੀ ਨਹੀਂ ਕਰਦਾ ਤੇ ਦੱਸ ਹੁਣ ਮੈਂ ਕੀ ਉਹਦੇ ਪੈਰੀਂ ਪੈਣਾ ਹੁੰਦਾ ਫਿਰ?
ਪਰ ਇਹ ਆ, ਅਸੀਂ ਤੇ ਕੂਣ ਡੇ ਦੋਵੇਂ ਭਰਾ ਭਰਾ।
ਚੱਲ ਤੁਸੀਂ ਕੂਈ ਜਾਓ, ਚੰਗਾ ਵਾ ਕਿ।
ਆਹ ਤੇ ਆਖਣ ਡਿਆ ਸੀ ਅਖੇ, ਮੈਂ ਇਹਨੂੰ ਆਖਿਆ, ਮੈਂ ਕਿਹਾ ਵੇਖ ਲੈ ਕੀ ਬਣਾ ਲਿਆ, ਮੈਂ ਕਿਹਾ ਤੁਸੀਂ ਅੱਡ ਹੋ ਕੇ ਸਾਡੇ ਨਾਲ ਕੋਈ ਜ਼ਿਆਦਾ ਬਣਾ ਲਿਆ?
ਕੁਛ ਨਹੀਂ ਬਣਦਾ।
ਨਹੀਂ, ਆਂਹਦਾ ਬਣਿਆ ਕੁਛ ਨਹੀਂ, ਆਖੇ ਨਹੀਂ, ਕੁਛ ਨਹੀਂ ਬਣਿਆ।
ਜਿੰਨਾ ਸਾਂਝੇ ਘਰ ਵਿੱਚ ਇਤਫਾਕ ਵਾ ਨਾ ਤੇ ਚੀਜ਼ਾਂ ਬਣ ਜਾਂਦੀਆਂ ਨਾ, ਓਨੀਆਂ ਅੱਡ ਹੋ ਕੇ ਨਹੀਂ ਬਣਦੀਆਂ। ਤੁਸੀਂ ਵੇਖਣ ਡਏ ਜੇ ਨਾ ਆਂਢ ਗੁਆਂਢ ਸਾਰਿਆਂ ਦੇ।
ਵੇਖਣ ਕਾਹਦਾ? ਜਦੋਂ ਗੁਰਪ੍ਰੀਤ ਵਾਂਢੇ ਚਲ ਜਾਂਦੀ ਆ ਤੇ ਜੋਧਾ ਡਿਆ ਹੁੰਦਾ ਰੋਟੀਆਂ ਪਕਾਉਣ। ਤੂੰ ਚਲੀ ਜਾਂਦੀ ਆ ਤੇ ਮੈਨੂੰ ਉਹ ਗੱਲ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਮੈਨੂੰ ਕੰਮ ਕਰਨਾ ਪੈਂਦਾ ਘਰ ਦਾ। ਤੇ ਇਹੋ ਆਪਾਂ ਇਕੱਠੇ ਹੁੰਦੇ, ਇੱਕ ਜਾਣੀ ਚਲੀ ਵੀ ਜਾਂਦੀ, ਦੋਵੇਂ ਜੀ ਕਰੇ ਚਲੀ ਵੀ ਜਾਂਦੇ ਤੇ ਚੱਲ ਦੋ ਜੀ ਤੇ ਕੰਮ ਕਰਦੇ ਨਾ, ਇੱਕ ਬਾਹਰ ਦਾ ਕਰਦਾ, ਇੱਕ ਚੌਂਕੇ ਚੁੱਲ੍ਹੇ ਦਾ ਕਰਦਾ।
ਹਾਏ, ਮੈਂ ਤੇ ਪਹਿਲੋਂ ਦੀ ਆਈ ਸੀ, ਤੁਹਾਨੂੰ ਪਤਾ ਹੀ ਆ ਸਾਰਾ, ਕਿੰਨਾ ਕੰਮ ਕਰਦੇ ਰਹੇ ਆ। ਇਹਨੇ ਹੀ ਹੁਣ ਆਣ ਕੇ ਸਾਰੇ ਕੀ ਆਂਹਦੇ ਹੁੰਦੇ, ਮੂਲੀਆਂ ਪੱਤੇ ਅੱਡ ਕਰ ਦਿੱਤੇ ਆ।
ਨਹੀਂ, ਨਹੀਂ, ਇਹਨੇ ਹੀ ਕੀਤੇ ਆ ਕਿ ਹੁਣ।
ਪਤਾ ਨਹੀਂ ਇਹ ਕਿਹੜੀ ਮਿੱਟੀ ਦੀ ਇੱਕ ਹਿਸਾਬ ਦੀ ਆ, ਮੈਂ ਨਹੀਂ ਆ, ਬੰਦਾ ਬੰਦੇ ਨੂੰ ਵੇਖ ਕੇ ਕੰਮ ਕਰ ਲੈਂਦਾ ਵੀ ਸਾਡੇ ਘਰ 'ਚ ਆਹ ਕੰਮ ਚੱਲਦਾ ਤੇ ਮੈਂ ਵੀ ਏਦਾਂ ਕਰਾਂ। ਜੇ ਮੈਂ ਇਹਨੂੰ ਕਹਿੰਦੀ ਕੰਮ ਕਰਿਆ ਕਰ ਉਦੋਂ, ਇਹਨੇ ਕਹਿਣਾ ਲੈ ਤੈਨੂੰ ਬੀਜੀ ਚੰਗਾ ਕਹਿੰਦੀ ਆ, ਤੈਨੂੰ ਮੰਮੀ ਚੰਗਾ ਆਂਹਦੀ। ਜਿਹੜਾ ਹੁਣ ਕੋਈ ਧੀ ਪੁੱਤ ਕੰਮ ਕਰੂਗਾ ਚੰਗਾ, ਉਹਨੂੰ ਹੀ ਕਹਿਣਾ ਵਾ।
ਨਹੀਂ।
ਜਿਹੜੀ ਹੁਣ ਸੁੱਤੀ ਨਾ ਉੱਠੂਗੀ।
ਹੁਣ ਤੂੰ ਪਹਿਲਾਂ ਦੀ ਆਈ ਆ, ਤੇਰੇ ਵੱਲ ਵੇਖ ਕੇ ਹੀ ਅਕਲ ਫੜ ਲੈਂਦੀ ਏ।
ਜਿਹੜੇ ਬੰਦੇ ਨੂੰ ਨਾ ਕੰਮ ਨੂੰ ਨਾ ਜੀ ਕਰੇ, ਉਹ ਲੜਾਈ ਨੂੰ ਬਹੁਤ ਕਾਹਲਾ ਹੁੰਦਾ ਵਾ।
ਹੁਣ ਪਤਾ ਕੀ ਗੱਲ ਈ ਓ? ਹੁਣ ਆਂਹਦਾ ਕਿ ਗੁਰਸੇਵਕ ਕੇ ਘਰ ਬੜਾ ਜਾਣ ਡਈ ਜਾਂਦੀ ਐ। ਤੇ ਮੈਂ ਕਿਹਾ ਭਰਾਵਾ, ਉਹਨਾਂ ਦਾ ਕਿਤੇ ਸਾਂਝਾ ਪਰਿਵਾਰ ਹੀ ਹੋਵੇ, ਕਿੱਦਾਂ ਦਾ ਪਰਿਵਾਰ, ਕੈਂਥ ਬੰਦੇ ਤੇ ਕਿਤੇ ਕਹਿੰਦੇ ਕਹਾਉਂਦੇ ਬੰਦੇ ਆ ਉਹ। ਤੇ ਮੈਂ ਕਿਹਾ ਉਹਨਾਂ ਦੇ ਘਰ ਨਾ ਕਿਤੇ ਹੁਣ ਵੱਡੋ ਪਾਟੀ ਕਰਵਾ ਦੇ।
ਨਹੀਂ, ਤੁਹਾਨੂੰ ਦੱਸਣ ਡਿਆ ਵੀ ਉਹਨਾਂ ਦੇ ਘਰ ਜਾਂਦੀ ਆ ਤੇ ਡੱਕ ਨਹੀਂ ਸਕਦਾ?
ਉਹ ਡਰਦਾ ਹੀ ਉਹ।
ਡੱਕੀ ਰਹਿੰਦੀ ਵੀ ਨਹੀਂ ਬਾਬਾ।
ਡਰਦਾ ਉਹ ਆਂਹਦਾ, ਮੈਨੂੰ ਆਂਹਦਾ ਵੀ ਜੇ ਕੱਲ੍ਹ ਨੂੰ ਕੋਈ ਖਾ ਕੇ ਅਬੀ ਨਬੀ ਕਰ ਲੂ ਤੇ ਮੈਂ ਆਂਹਦਾ ਕਿੱਥੇ ਜਾਊਂ?
ਉਹ ਕੱਖ ਨਹੀਂ ਹੋਣ ਲੱਗਾ, ਬੰਦੇ ਨੂੰ ਡੱਕਣਾ ਚਾਹੀਦਾ ਹੀ ਆ ਨਾ, ਇੱਕ ਵਾਰ ਤੇ ਡੱਕ ਕੇ ਵੇਖੇ ਵੀ ਆਪਣਾ ਘਰ ਤੇ ਤੂੰ ਕਿਦਾਂ ਆਂਹਦੇ ਹੁੰਦੇ ਪਾਟਕ ਪਾ ਕੇ ਰੱਖਤਾ, ਕਿਤੇ ਹੋਰ ਲੋਕਾਂ ਦੇ ਘਰ ਨਾ ਉਜਾੜ ਦੇਵੀਂ ਏਦਾਂ।
ਮੈਂ ਤੇ ਏਦਾਂ ਕਹਿ ਆਇਆ ਉਹਨੂੰ, ਮੈਂ ਕਿਹਾ ਤੂੰ ਡੱਕੇਗਾ ਤੇ ਫੇਰ ਤੇ ਕੋਈ ਨਾ ਕੋਈ ਗੱਲ ਵੀ ਹੋਊਗੀ।
ਆਹੋ।
ਹੈਂ?
ਨਹੀਂ, ਇਹੋ ਜਿਹੀਆਂ ਨੀ ਡੱਕੀਆਂ ਰਹਿੰਦੀਆਂ ਨੇ, ਜਿਨ੍ਹਾਂ ਨੂੰ ਵਾਦੀਆਂ ਪਈਆਂ ਹੋਣ ਨਾ, ਉਹ ਵਲ ਭੰਨ ਕੇ ਵੀ ਚਲ ਜਾਂਦੀਆਂ ਵਾ। ਹੁਣ ਹਿਸਾਬ ਲਾ ਲਓ ਵੀ ਜਿੱਦਾਂ ਸਵੇਰ ਦੀ ਉੱਠਦੀ ਆ, ਕੰਮ ਧੰਦਾ ਆਪਣਾ ਕਰਦੀ ਆ, ਹੁਣ ਵੀ ਤੇ ਕਰਦੀ ਆ ਨਾ ਟਾਈਮ ਨਾਲ ਆਪਣਾ ਮਾੜਾ ਚੰਗਾ।
ਲੈ, ਹੁਣ ਤੇ ਉਹਨੇ ਕਰਨਾ ਕਰਨਾ। ਪਹਿਲੋਂ ਆਂਹਦੀ ਹੁੰਦੀ ਸੀ ਜੇ ਆਖੇ ਸੁੱਕੇ ਗੋਹੇ ਨੂੰ, ਸੁੱਕੇ ਗੋਹੇ ਨੂੰ ਤੇ ਮੇਰਾ ਹੱਥ ਲਾਉਣ ਨੂੰ ਜੀ ਨਹੀਂ ਕਰਦਾ, ਤੇ ਹੁਣ ਗਿੱਲਾ ਪੱਥਦੀ ਆ।
ਆਹੋ।
ਹੈਂ?
ਗਿੱਲੀ ਪਾਥੀ ਦੀ ਕੀ ਗੱਲ ਕਰਦੀ, ਮੇਰਾ ਤਾਂ ਸੁੱਕੀ ਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ।
ਹਾਂ।
ਤੇ ਮੇਰੀ ਗੱਲ ਸੁਣੋ, ਚਲ ਜਾਂਦੀ ਆ ਸਵਖਤੇ ਹੀ, ਕਦੀ ਕੋਈ ਸੂਟ ਪਾਇਆ, ਕਦੀ ਕੋਈ ਪਾਇਆ ਹੁੰਦਾ, ਇਹ ਫੇਰ ਉਹ ਗੱਲ ਘਰਾਂ ਚ ਅੱਗ ਹੀ ਲਾਉਂਦੀ ਆ।
ਜੋਧਾ ਤਾਈਓ ਫਿਰ ਸੱਚਾ ਹੀ ਉਹ, ਗੁਰਸੇਵਕ ਕੇ ਹੀ ਜਾਂਦੀ ਆ ਇਹ, ਆਂਹਦਾ ਉੱਧਰ ਬੜਾ ਆਉਣ ਜਾਣ ਆ। ਉਹ ਤੇ ਵਿਚਾਰਾ ਇਸ ਤਰ੍ਹਾਂ ਮੇਰੇ ਕੋਲ ਰੋਣੇ ਰੋਣ ਡਿਆ ਸੀ।
ਉਹਦੇ ਹੋਰ ਕਿਹਦੇ ਕੋ ਰੋਣੇ ਰੋਣੇ ਆ।
ਮੈਂ ਤੇ ਮੇਰੇ ਵਰਗੀ ਤੇ ਕਿਤੇ ਬਾਹਰ ਨਹੀਂ ਨਿਕਲਦੀ ਵੀ ਆਹ ਲੋਕੀ ਕੀ ਆਖਣਗੇ। ਮੈਨੂੰ ਤੇ ਸ਼ਰਮ ਹੀ ਮਾਰੀ ਤੁਰੀ ਜਾਂਦੀ ਆ।
ਚੱਲ ਅੱਛਾ।
ਤੇ ਇਹਨੂੰ ਖੁੱਲੀਆਂ ਛੁੱਟੀਆਂ ਮਿਲ ਗਈਆਂ, ਰੈ ਵਾਗਾਂ ਹੋ ਗਈਆਂ।
ਉਤਰਾ ਇੱਕ ਗੱਲ ਹੈਗੀ ਓ।
ਸੱਸ ਨਾਲ ਨਨਾਣ, ਵਹੁਟੀ ਆਪੇ ਪ੍ਰਧਾਨ, ਹੁਣ ਆਪਣੇ ਸਿਰ ਤੇ ਆ, ਜਿੱਥੇ ਮਰਜ਼ੀ ਜਾਵੇ ਆਵੇ। ਸਾਡੇ ਵਰਗਿਆਂ ਦੀ ਜ਼ਰੂਰਤ ਵੀ ਨਹੀਂ ਨਾ ਪੁੱਛਣ ਦੀ ਵੀ ਕਿੱਥੋਂ ਆਈ ਆ।
ਸਾਨੂੰ ਪੁੱਛਣ ਦੀ ਲੋੜ ਹੀ ਕੋਈ ਨਹੀਂ।
ਲੋੜ ਹੀ ਕੋਈ ਨਹੀਂ ਸਾਨੂੰ।
ਜਦੋਂ ਇੱਕ ਵਾਰ ਇਹਨੇ ਅੱਗ ਤੇ ਲਾ ਹੀ ਦਿੱਤੀ ਹੁਣ, ਇਹ ਹੁਣ ਲੱਗੀ ਰਹਿਣ ਦੇ, ਕੋਈ ਨਹੀਂ।
ਹਾਏ, ਕਿੱਦਾਂ ਦਾ ਸਾਡਾ ਘਰ ਬੱਝਾ ਸੀਗਾ ਤੇ ਕੀ ਕੁਛ ਬਣ ਜਾਣਾ ਸੀ ਸਾਂਝੇ ਘਰ ਦੇ ਵਿੱਚ, ਤੇ ਕੱਖ ਨਹੀਂ ਹਾਲ ਇਹੋ ਜਿਹੀਆਂ ਨਾ ਆਂਦੇ ਹੁੰਦੇ ਕੋਈ ਘਰ ਜੰਮ ਪਵੇ ਮਾੜਾ ਤੇ ਨਾ ਕੋਈ ਬਾਹਰੋਂ ਆ ਜੇ ਮਾੜਾ।
ਸਾਂਝੇ ਘਰ ਦੇ ਵਿੱਚ?
ਉਹ ਗੱਲ ਹੋਈ ਸਾਡੇ ਘਰ ਤੇ ਬਾਹਰੋਂ ਹੀ ਆ ਗਈ ਏ।
ਹੁਣ ਇਹ ਹੀ ਜਿਸ ਤਰ੍ਹਾਂ ਉਹ ਥਾਂ ਬਣਾਉਣ ਡਿਆ ਸੀ, ਇਕੱਠਾ ਹੀ ਥਾਂ ਸਾਡਾ ਬਣ ਜਾਣਾ, ਇੱਕੋ ਬੰਦੇ ਨੇ ਵਾਹ ਲੈਣਾ ਸੀ।
ਆਹੋ।
ਉੱਥੇ ਪੱਠੇ ਬੀਜੇ ਜਾਣੇ ਸੀ, ਇਕੱਠੇ ਵੱਢ ਲੈਣੇ, ਸੁੱਟ ਲੈਣੇ, ਚੋ ਲੈਣੀ ਆ, ਸਭ ਕੁਝ ਕੰਮ ਇਕੱਠੇ ਹੀ ਕਰ ਲੈਣੇ। ਤੇ ਨਾਲੇ ਬੰਦਾ ਐਲੀ ਐਲੀ ਕਰਦਾ ਫਿਰਦਾ, ਚਾਅ ਨਾਲ ਹੀ।
ਕਿੰਨੇ ਕੁ ਜਾਣੀਆਂ ਸੀ? ਦੋ ਤੇ ਦਰਾਣੀ ਜਠਾਣੀ।
ਕੱਖ ਵੀ ਨਹੀਂ।
ਬਹੁਤ ਰਣ ਮੈਣ ਸੀਗਾ।
ਤੇ ਏਦਾਂ ਗਾੜੀ ਨਿਆਣਿਆਂ ਤੇ ਅਸਰ ਪੈਣਾ, ਨਿਆਣਿਆਂ ਨੇ
ਇਹੋ ਜਿਹਿਆਂ ਨੂੰ ਨਹੀਂ ਪਰਵਾਹ ਹੁੰਦੀ। ਦਫਾ ਕਰੋ ਤੁਸੀਂ, ਕਿੱਥੇ ਸ਼ੋਅ ਕੇ ਬਹਿ ਗਏ ਗੱਲਾਂ।
ਉਹ ਚੱਲ ਅੱਛਾ, ਮੈਂ ਕਿਹੜਾ ਸ਼ੋਅ ਕੇ ਬਹਿ ਗਿਆ, ਮੈਂ ਤੇ ਉਹ ਆਉਂਦੇ ਆਉਂਦੇ ਗੱਲ ਸੁਣ ਲਈ ਤੇ ਮੈਂ ਤੈਨੂੰ ਗੱਲ ਦੱਸ ਦਿੱਤੀ ਆ। ਚਾਹ ਬਣਾ ਘੁੱਟ ਕੁ।